ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਨੰਦੇੜ ਵਿਖੇ ਸਤਿਗੁਰੂ ਗੋਦਾਵਰੀ ਦਾ ਸੁਹਾਣਾ ਤੱਟ, ਰਮਣੀਕ ਵਾਦੀ ਤੇ ਸ਼ਾਂਤ ਵਾਤਾਵਰਨ ਸਤਿਗੁਰਾਂ ਨੂੰ ਬੜਾ ਭਾਇਆ। ਇਸੇ ਕਰਕੇ ਪਠਾਨ ਜ਼ਿਮੀਂਦਾਰ ਪਾਸੋਂ ਜਗ੍ਹਾ ਮੁੱਲ ਲੈ ਕੇ ਆਪ ਇੱਥੇ ਵਾਸ ਕਰ ਰਹੇ ਸਨ। ਅਨੰਦਪੁਰ ਵਾਂਗ ਨੰਦੇੜ ਵਿੱਚ ਵੀ ਸੰਗਤਾਂ ਦੀਆਂ ਰੌਣਕਾਂ ਲੱਗਣ ਲੱਗ ਪਈਆਂ ਸਨ। ਗਹਿਮਾ ਗਹਿਮ ਹੁੰਦੀ ਜਾ ਰਹੀ ਸੀ। ਦੂਰ ਦੂਰ ਤੋਂ ਸ਼ਰਧਾਲੂ ਮਹਾਰਾਜ ਜੀ ਦੇ ਕੌਤਕ ਸੁਣ ਕੇ ਦਰਸ਼ਨਾਂ ਲਈ ਪਹੁੰਚਦੇ ਸਨ। ਹਜ਼ੂਰ ਨੇ ਨਾਂਦੇੜ ਦਾ ਨਾਂ ਅਬਚਲ ਨਗਰ ਰੱਖ ਦਿੱਤਾ ਸੀ। ਹੁਣ ਇਹ ਇਸੇ ਨਾਂ ਨਾਲ ਬੁਲਾਇਆ ਜਾਂਦਾ ਸੀ। ਅਬਚਲ ਨਗਰ ਵਿਖੇ ਦੋਵੇਂ ਵੇਲੇ ਦੀਵਾਨ ਸਜਦੇ, ਦੋਵੇਂ ਵੇਲੇ ਕੀਰਤਨ ਹੁੰਦੇ, ਦੋਵੇਂ ਵੇਲੇ ਭਾਰੀ ਗਿਣਤੀ ਵਿੱਚ ਸੰਗਤਾਂ ਜੁੜਦੀਆਂ। ਸੰਗਤਾਂ ਵਿੱਚ ਸਿੱਖ ਵੀ ਹੁੰਦੇ ਸਨ, ਹਿੰਦੂ ਵੀ ਹੁੰਦੇ ਸਨ, ਮੁਸਲਮਾਨ ਵੀ ਹੁੰਦੇ ਸਨ। ਸਾਰੇ ਸ਼ਰਧਾ ਨਾਲ ਕੀਰਤਨ ਸੁਣਦੇ, ਸਿੱਖਿਆ ਗ੍ਰਹਿਣ ਕਰਦੇ, ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਵਜੀਦ ਖਾਂ ਦੇ ਭੇਜੇ ਹੋਏ ਦੋਵੇਂ ਪਠਾਨ ਸੇਵਕ ਗੁਲ ਖਾਂ ਵੀ ਨੰਦੇੜ ਪਹੁੰਚ ਚੁੱਕੇ ਸਨ। ਸੰਗਤਾਂ ਵਿੱਚ ਰਚ ਮਿਚ ਗਏ ਸਨ। ਦੋਵੇਂ ਵੇਲੇ ਦੀਵਾਨ 'ਚ ਹਾਜ਼ਰ ਹੁੰਦੇ, ਰੁਸਤਮ ਖਾਂ ਤੇ ਗੁਲ ਖਾਂ ਹਰ ਸਮੇਂ ਕੀਰਤਨ ਸੁਣਦੇ, ਦਰਬਾਰ ਵਿੱਚ ਤੇ ਲੰਗਰ ਵਿੱਚ ਸੇਵਾ ਕਰਦੇ, ਸਤਿਗੁਰਾਂ ਦੀ ਹਜ਼ੂਰੀ ਵਿੱਚ ਹਾਜ਼ਰ ਰਹਿੰਦੇ। ਸਾਹਿਬ ਜੀ ਨੇ ਨਿੱਕੇ ਨਿੱਕੇ ਇਸ਼ਾਰੇ ਦੇ ਸੇਵਾ ਲਈ ਦੌੜ ਪੈਂਦੇ। ਸੰਗਤਾਂ ਵਿੱਚ ਉਹਨਾਂ ਦੀ ਸ਼ਰਧਾ ਤੇ ਸੇਵਾ ਭਾਵ ਦੀ ਚਰਚਾ ਹੋਣ ਲੱਗ ਪਈ।
ਸੰਗਤਾਂ ਵਿੱਚ ਉਹਨਾਂ ਦਾ ਆਦਰ ਹੋਣ ਲੱਗਾ। ਮੁਸਲਮਾਨ ਹੋ ਕੇ ਐਨੀ ਸ਼ਰਧਾ, ਐਨੀ ਨਿਰਮਾਣਤਾ, ਐਨਾ ਸੇਵਾ ਭਾਵ, ਸੰਗਤਾਂ ਉਹਨਾਂ ਦਾ ਸਤਿਕਾਰ ਕਰਨ ਲੱਗੀਆਂ। ਪਰ ਸੰਗਤਾਂ ਨੂੰ ਕੀ ਪਤਾ ਸੀ, ਇਹ ਸ਼ਰਧਾ ਤੇ ਸੇਵਾ ਦੇ ਪਿੱਛੇ ਇੱਕ ਸ਼ੈਤਾਨੀ ਮਨਸੂਬਾ, ਇੱਕ ਖੂਨੀ ਇਰਾਦਾ ਲੁਕਿਆ ਹੋਇਆ। ਖਿਦਮਤ ਕਰਨ ਵਾਲੇ ਹੱਥਾਂ ਵਿੱਚ ਚੌਰ ਤੇ ਝਾੜੂ ਦੇ ਨਾਲ ਨਾਲ ਫੌਲਾਦੀ ਖੰਜਰ ਵੀ ਫੜਿਆ ਹੋਇਆ। ਇਹ ਮੌਕਾ ਮਿਲਣ ਤੇ ਦੁਨੀਆ ਦਾ ਸਭ ਤੋਂ ਨੀਚ, ਕਾਇਰਤਾ ਭਰਿਆ, ਸਭ ਤੋਂ ਦੁਖਦਾਈ ਕਾਰਾ ਕਰ ਗੁਜ਼ਰੇਗਾ। ਇਹ ਕਾਰਾ ਇੱਕ ਦਿਨ ਸੰਧਿਆ ਦੇ ਸਮੇਂ ਹੋ ਹੀ ਗਿਆ। ਫਿਰ ਰਹਿਰਾਸ ਸਾਹਿਬ ਦਾ ਪਾਠ ਹੋ ਚੁੱਕਾ ਸੀ, ਅਰਦਾਸਾ ਸੋਧਿਆ ਜਾ ਚੁੱਕਾ ਸੀ, ਸੰਗਤਾਂ ਦੂਰ ਦਰਬਾਰ ਵਿੱਚੋਂ ਜਾ ਚੁੱਕੀਆਂ ਸਨ। ਸਿੱਖ ਵੀ ਇੱਕ ਇੱਕ ਕਰਕੇ ਆਪਣੇ ਆਪਣੇ ਟਿਕਾਣਿਆਂ ਨੂੰ ਚਲੇ ਗਏ ਸਨ, ਪਰ ਦੋਵੇਂ ਪਠਾਨ ਸੇਵਕ ਅਜੇ ਵੀ ਗੁਰੂ ਸਾਹਿਬ ਦੇ ਹਜ਼ੂਰ ਵਿੱਚ ਸਨ। ਅੱਜ ਉਹ ਆਪਣਾ ਖੂਨੀ ਕਾਰਾ ਕਰ ਗੁਜ਼ਰਨ ਦਾ ਇਰਾਦਾ ਕਰੀ ਬੈਠੇ ਸਨ। ਉਹ ਮੁੜ ਮੁੜ ਇੱਕ ਦੂਜੇ ਵੱਲ ਵੇਖਦੇ ਸਨ, ਪਰ ਫੇਰ ਝੱਟ ਹੀ ਮੂੰਹ ਪਰੇ ਕਰ ਲੈਂਦੇ ਸਨ, ਮਤਾ ਉਹਨਾਂ ਦੇ ਦਿਲਾਂ ਦੇ ਖੂਨੀ ਭਾਵਾਂ ਦੇ ਲਹੂ ਰੰਗ ਝਲਕ ਉਹਨਾਂ ਦੇ ਚਿਹਰਿਆਂ ਤੇ ਨਾ ਪ੍ਰਗਟ ਹੋ ਜਾਵੇ। ਸਤਿਗੁਰ ਜੀ ਇਸ ਸਮੇਂ ਕੁਝ ਸੋਚ ਮਗਨ ਹੋ ਰਹੇ ਸਨ, ਖਿਆਲਾਂ ਵਿੱਚ ਗੁਆਚੇ ਹੋਏ ਸਨ। ਸ਼ਾਇਦ ਉਹ ਦੇਸ਼ ਦੇ ਹਾਲਾਤ ਬਾਰੇ ਸੋਚ ਰਹੇ ਸਨ, ਸ਼ਾਇਦ ਉਹਨਾਂ ਦਾ ਖਿਆਲ ਪੰਥ ਵੱਲ ਲੱਗਾ ਹੋਇਆ ਸੀ ਕਿ ਸ਼ਾਇਦ ਉਹਨਾਂ ਦਾ ਧਿਆਨ ਸਾਹਿਬਜ਼ਾਦਿਆਂ ਵੱਲ ਚਲਾ ਗਿਆ ਸੀ। ਸਾਹਿਬ ਜੀ ਦੇ ਇਸੇ ਵਿਚਾਰ ਮਗਨਤਾ ਵਿੱਚ ਪਲੰਘ ਉੱਪਰ ਲੇਟ ਗਏ। ਖਿਆਲਾਂ ਦੀ ਲੜੀ ਉਸੇ ਤਰ੍ਹਾਂ ਜਾਰੀ ਸੀ, ਪਰ ਸੋਚ ਮਗਨਤਾ ਦੇ ਬਾਵਜੂਦ ਹੱਥ ਵਿੱਚ ਸ੍ਰੀ ਸਾਹਿਬ ਟਿਕਿਆ ਹੋਇਆ ਸੀ। ਇਸ ਸਮੇਂ ਪਠਾਨ ਸੇਵਕ ਉਹਨਾਂ ਦੀ ਪਿੱਠ ਬੰਨੇ ਖੜੇ ਸਨ। ਦੋਵਾਂ ਪਾਪੀਆਂ ਦੀਆਂ ਅੱਖਾਂ ਮਿਲੀਆਂ। ਇੱਕ ਨੇ ਦੂਜੇ ਨੂੰ ਕੋਈ ਤੇਜ਼ ਇਸ਼ਾਰਾ ਕੀਤਾ, ਦੂਜੇ ਦੇ ਹੱਥ ਨੂੰ ਇੱਕ ਤੇਜ਼ ਹਰਕਤ ਹੋਈ, ਡੱਬ ਵਿੱਚੋਂ ਫੌਲਾਦੀ ਖੰਜਰ ਨਿਕਲਿਆ ਤੇ ਪਾਪੀ ਗੁੱਲ ਖਾਂ ਨੇ ਖੰਜਰ ਗੁਰੂ ਸਾਹਿਬ ਦੀ ਖੱਬੀ ਵੱਖੀ ਵਿੱਚ ਦਿਲ ਦੇ ਐਨ ਕੋਲ ਵਾਰ ਘੁਸੇੜ ਦਿੱਤਾ। ਸੁੱਚੇ ਲਹੂ ਦੀ ਮੋਟੀ ਧਾਰ ਜ਼ਖਮ ਵਿੱਚੋਂ ਵਹਿ ਤੁਰੀ। ਗੁਰੂ ਜੀ ਤ੍ਰਭਕੇ, ਇਹ ਵਿਸ਼ਵਾਸਘਾਤ! ਆਪ ਨੇ ਉਸੇ ਪਲ ਸ੍ਰੀ ਸਾਹਿਬ ਮਿਆਨ 'ਚ ਧੂਹੀ ਤੇ ਗੁੱਲ ਖਾਂ ਦੂਜਾ ਵਾਰ ਕਰਨ ਹੀ ਲੱਗਾ ਸੀ ਕਿ ਸ੍ਰੀ ਸਾਹਿਬ ਦਾ ਭਰਪੂਰ ਵਾਰ ਉਹਦੀ ਗਰਦਨ ਤੇ ਪਿਆ। ਝੋਟੇ ਵਰਗੀ ਮੋਟੀ ਗਰਦਨ ਗਾਜਰ ਵਾਂਗ ਕੱਟ ਕੇ ਧਰਤੀ ਤੇ ਜਾ ਪਈ। ਹੁਣ ਰੁਸਤਮ ਖਾਂ ਭੈ ਭੀਤ ਹੋ ਕੇ ਬਾਹਰ ਨੂੰ ਨੱਠਿਆ। ਫੜ ਲਓ ਇਸ ਬਦਮਾਸ਼ ਨੂੰ, ਨੱਸ ਨਾ ਪਾਏ। ਲਲਕਾਰਾ ਵੱਜਾ। ਕੋਈ ਸਿੱਖ ਦਰਵਾਜ਼ੇ ਦੇ ਬਾਹਰ ਵੱਲ ਆ ਰਹੇ ਸਨ।
ਪਠਾਨ ਨੂੰ ਨੱਸਦਿਆਂ ਵੇਖ ਕੇ, ਲਲਕਾਰਾ ਸੁਣ ਕੇ ਉਹਨਾਂ ਨੇ ਝੱਟ ਉਹਨੂੰ ਫੜ ਲਿਆ, ਕਮਰੇ ਦੇ ਅੰਦਰ ਲੈ ਆਏ। ਪਰ ਹਾਏ, ਇਹ ਕੀ ਭਾਣਾ ਵਰਤ ਗਿਆ ਸੀ। ਫਰਸ਼ ਤੇ ਲਹੂ ਦਾ ਛੱਪੜ, ਗੁੱਲ ਖਾਂ ਦੀ ਲਾਸ਼ ਤੜਫਦੀ ਹੋਈ ਤੇ ਸਤਿਗੁਰ ਜੀ ਆ ਸਾਹਿਬ ਜੀ ਲਹੂ ਲੁਹਾਨ, ਲੰਮਾ ਖੰਜਰ ਵੱਖੀ ਵਿੱਚ ਧੱਸਿਆ ਹੋਇਆ, ਸੁੱਚੇ ਲਹੂ ਦੀਆਂ ਤਤੀਰੀਆਂ ਫੁੱਟਦੀਆਂ ਹੋਈਆਂ, ਪਰ ਚਿਹਰਾ ਉਸੇ ਤਰ੍ਹਾਂ ਸ਼ਾਂਤ, ਅੱਖਾਂ ਵਿੱਚ ਉਹੀ ਚਮਕ, ਮਸਤਕ ਤੇ ਉਹੀ ਨੂਰ। ਸਾਹਿਬ ਜੀ ਨੇ ਬੜੇ ਠਹਿਰਮੇ ਨਾਲ ਖੰਜਰ ਬਾਹਰ ਖਿੱਚਿਆ ਤੇ ਸਿੱਖਾਂ ਵੱਲ ਫੜਨ ਲਈ ਵਧਾਇਆ। ਸਿੱਖਾਂ ਦਾ ਤਰਾਹ ਨਿਕਲ ਗਿਆ। ਕਈ ਡੁਸਕਣ ਲੱਗ ਪਏ, ਕੋਈ ਸਾਹਿਬ ਜੀ ਨੂੰ ਸੰਭਾਲਣ ਲਈ ਵਧੇ, ਕੁਝ ਵੈਦ ਜੀ ਵੱਲ, ਜਰਾਹ ਵੱਲ ਦੌੜੇ। ਚਾਰੇ ਪਾਸੇ ਰੌਲਾ ਪੈ ਗਿਆ, ਸੰਗਤਾਂ ਇਕੱਠੀਆਂ ਹੋ ਗਈਆਂ। ਬਾਦਸ਼ਾਹ ਬਹਾਦਰ ਸ਼ਾਹ ਦੇ ਦੂਤ ਗੁਰੂ ਦਰਬਾਰ ਵਿੱਚ ਹਾਜ਼ਰ ਰਹਿੰਦੇ ਸਨ। ਉਹਨਾਂ ਨੂੰ ਖਬਰ ਲੱਗੀ, ਉਹਨਾਂ ਝੱਟ ਬਾਦਸ਼ਾਹ ਵੱਲ ਦਿੱਲੀ ਨੂੰ ਆਦਮੀ ਦੌੜਾਏ। ਬਹਾਦਰ ਸ਼ਾਹ ਗੁਰੂ ਜੀ ਦਾ ਬੜਾ ਸ਼ਰਧਾਲੂ ਬਣ ਗਿਆ ਸੀ, ਉਹਨਾਂ ਨਾਲ ਸਨੇਹ ਰੱਖਣ ਲੱਗ ਪਿਆ ਸੀ। ਉਸ ਨੇ ਉਸੇ ਵੇਲੇ ਸ਼ਾਹੀ ਤਬੀਬ ਦੇ ਜਰਾਹ ਨੂੰ ਨੰਦੇੜ ਵੱਲ ਦੌੜਾਇਆ। ਇੱਕ ਬੜਾ ਸਿਆਣਾ ਅੰਗਰੇਜ਼ ਡਾਕਟਰ ਮਿਸਟਰ ਕੌਲ ਬਾਦਸ਼ਾਹ ਦੇ ਦਰਬਾਰ ਵਿੱਚ ਰਹਿੰਦਾ ਸੀ। ਬਹਾਦਰ ਸ਼ਾਹ ਨੇ ਉਹਨੂੰ ਵੀ ਉਹਨਾਂ ਦੇ ਨਾਲ ਨੰਦੇੜ ਭੇਜਿਆ। ਸਾਹਿਬ ਜੀ ਦੇ ਜ਼ਖਮ ਸੀਤੇ ਗਏ, ਦਵਾ ਦਿੱਤੀ ਜਾਣ ਲੱਗੀ ਤੇ ਮਹਾਰਾਜ ਜੀ ਫਿਰ ਹੌਲੀ ਹੌਲੀ ਠੀਕ ਹੋਣ ਲੱਗੇ। ਗੁਰੂ ਜੀ ਦੇ ਜ਼ਖਮ ਬਹੁਤ ਕੋਈ ਠੀਕ ਹੋ ਗਏ, ਜ਼ਖਮਾਂ ਤੇ ਅੰਗੂਰ ਆ ਗਿਆ, ਜ਼ਖਮ ਹੌਲੀ ਹੌਲੀ ਭਰਨ ਲੱਗੇ। ਗੁਰੂ ਜੀ ਹੁਣ ਦੀਵਾਨ ਵਿੱਚ ਦਰਸ਼ਨ ਦੇਣ ਲੱਗੇ। ਸਿੱਖਾਂ ਦੇ ਬੁਝੇ ਹੋਏ ਦਿਲ ਵਿੱਚ ਫਿਰ ਹਰੇ ਹੋਣ ਲੱਗੇ। ਦੀਵਾਨ ਵਿੱਚ ਫੇਰ ਪਹਿਲੇ ਵਰਗੀਆਂ ਰੌਣਕਾਂ ਹੋਣ ਲੱਗੀਆਂ। ਸਿੱਖ ਗੁਰੂ ਜੀ ਵੱਲੋਂ ਨਵੀਂ ਯੋਜਨਾ, ਕਿਸੇ ਨਵੇਂ ਕਾਰਜ ਕਰਨ ਦੀ ਆਸ ਕਰਨ ਲੱਗੇ, ਜਿਸ ਨਾਲ ਪੰਥ ਹੋਰ ਚੜ੍ਹਦੀਆਂ ਕਲਾ ਵਿੱਚ ਹੋਵੇ। ਪਰ ਅਕਾਲ ਪੁਰਖ ਦਾ ਭਾਣਾ ਕੁਝ ਹੋਰ ਸੀ। ਇੱਕ ਦਿਨ ਇੱਕ ਸਿੱਖ ਇੱਕ ਬੜੀ ਭਾਰੀ, ਬੜੀ ਸੁੰਦਰ ਕਮਾਨ ਭੇਟਾ ਦੇ ਰੂਪ ਵਿੱਚ ਲੈ ਕੇ ਆਇਆ। ਸਤਿਗੁਰ ਜੀ ਵਧੀਆ ਸ਼ਾਸਤਰਾਂ ਦੇ ਬੜੇ ਚਾਹਵਾਨ ਸਨ। ਵਧੀਆ ਸ਼ਾਸਤਰਾਂ ਨੂੰ ਵੇਖ ਕੇ ਬੜੇ ਖੁਸ਼ ਹੁੰਦੇ ਸਨ। ਇਹ ਭਾਰੀ ਸੁੰਦਰ ਕਮਾਨ ਵੇਖ ਕੇ ਬੜੇ ਪ੍ਰਸੰਨ ਹੋਏ। ਕੋਲ ਕੁਝ ਯੋਧੇ ਬੈਠੇ ਸਨ। ਸਾਹਿਬ ਜੀ ਨੇ ਉਹਨਾਂ ਨੂੰ ਕਮਾਨ ਉੱਤੇ ਚਿੱਲਾ ਚੜ੍ਹਾਉਣ ਦੀ ਆਗਿਆ ਕੀਤੀ, ਪਰ ਕਮਾਨ ਬੜੀ ਭਾਰੀ ਤੇ ਕਰੜੀ ਸੀ, ਕਿਸੇ ਸਿੰਘ ਪਾਸੋਂ ਉਹਦੇ ਤੇ ਚਿੱਲਾ ਨਾ ਚੜ੍ਹਾਇਆ ਗਿਆ। ਸਾਹਿਬ ਜੀ ਮੁਸਕਰਾਏ, ਮਨ ਵਿੱਚ ਜੋਸ਼ ਆ ਗਿਆ, ਉੱਠ ਕੇ ਆਪ ਕਮਾਨ ਫੜ ਲਈ, ਤੀਰ ਚੜ੍ਹਾਇਆ, ਜ਼ੋਰ ਨਾਲ ਕਮਾਨ ਖਿੱਚ ਕੇ ਇੱਕ ਸੇਧ ਤੇ ਛੱਡ ਦਿੱਤਾ। ਸਿੰਘਾਂ ਦੇ ਚਿਹਰਿਆਂ ਤੇ ਪ੍ਰਸ਼ੰਸਾ ਦੀ ਖੁਸ਼ੀ ਚਮਕ ਪਈ। ਪਰ ਹਾਏ, ਇਹ ਪ੍ਰਸ਼ੰਸਾ, ਇਹ ਖੁਸ਼ੀ ਅਗਲੇ ਹੀ ਪਲ ਘੋਰ ਵੇਦਨਾ ਵਿੱਚ ਬਦਲ ਗਈ। ਸਤਿਗੁਰਾਂ ਦੇ ਜ਼ਖਮ ਅੰਦਰੋਂ ਅਜੇ ਅੱਲੇ ਸਨ। ਕਮਾਨ ਖਿੱਚਣ ਨਾਲ ਸਰੀਰ ਵਿੱਚ ਜੋ ਖਿਚਾਅ ਪੈਦਾ ਹੋਇਆ, ਉਸ ਨਾਲ ਜ਼ਖਮਾਂ ਦੇ ਟਾਂਕੇ ਖੁੱਲ੍ਹ ਗਏ, ਘਾਓ ਤੇ ਆਏ ਅੰਗੂਰ ਫਟ ਗਏ ਤੇ ਹਾਏ ਲਾਲ ਲਹੂ ਦੇ ਤੇਜ਼ ਫਰਾਟੇ ਉਹਨਾਂ ਜ਼ਖਮਾਂ ਨਾਲ ਵਹਿ ਤੁਰੇ। ਸਿੱਖ ਘਬਰਾ ਗਏ, ਉਹਨਾਂ ਵਿੱਚ ਹਰਾਸ ਛਾ ਗਿਆ। ਉਸ ਵੇਲੇ ਘਾਓ ਸਿਆਉਣ ਦਾ ਪ੍ਰਬੰਧ ਕੀਤਾ ਗਿਆ, ਪਰ ਲਹੂ ਬੰਦ ਹੋਣ ਵਿੱਚ ਨਾ ਆਵੇ, ਬੰਦ ਹੋਣ ਵਿੱਚ ਹੀ ਨਾ ਆਵੇ। ਸਿੱਖ ਬੇਚੈਨ ਚਿੰਤਾ ਤਰ ਉੱਠੇ, ਪਰ ਸਤਿਗੁਰ ਜੀ ਸ਼ਾਂਤ ਗੰਭੀਰ ਅਡੋਲ ਲੇਟੇ ਸਨ। ਇੰਨਾ ਲਹੂ ਨਿਕਲ ਜਾਣ ਤੇ ਵੀ ਚਿਹਰੇ ਤੇ ਉਹੀ ਨੂਰ, ਉਹੀ ਜਲਾਲ ਮੌਜੂਦ ਸੀ, ਬੁੱਲ੍ਹਾਂ ਤੇ ਉਸੇ ਤਰ੍ਹਾਂ ਮੁਸਕਰਾਹਟ ਸੀ। ਉਹਨਾਂ ਨੇ ਸਿੱਖਾਂ ਨੂੰ ਹੌਸਲਾ ਦਿੱਤਾ, ਧਰਵਾਸ ਦਿੱਤੀ, ਫਿਰ ਆਪ ਵਿਚਾਰ ਮਗਨ ਹੋ ਗਏ। ਸਾਹਿਬ ਜੀ ਨੇ ਜਾਣ ਲਿਆ ਕਿ ਅੰਤਰ ਅੰਤਮ ਯਾਤਰਾ ਦਾ ਸਮਾਂ ਆ ਗਿਆ। ਆਪ ਜੀ ਨੇ ਸਾਰੇ ਸਿੱਖਾਂ ਨੂੰ ਆਪਣੇ ਕੋਲ ਬੁਲਾਇਆ ਤੇ ਦੱਸਿਆ ਕਿ ਸਾਨੂੰ ਅਕਾਲ ਪੁਰਖ ਵੱਲੋਂ ਬੁਲਾਵਾ ਆ ਗਿਆ, ਸੋ ਅਸੀਂ ਸਰੀਰ ਤਿਆਗ ਕੇ ਮਹਾਨ ਯਾਤਰਾ ਤੇ ਜਾ ਰਹੇ ਹਾਂ। ਇਹ ਸੁਣ ਕੇ ਸਿੱਖਾਂ ਨੇ ਬੇਬਲ ਹੋ ਕੇ ਬੇਨਤੀ ਕੀਤੀ, ਸਤਿਗੁਰ ਜੀਓ, ਆਪ ਸਾਨੂੰ ਕਿਸੇ ਦੇ ਲੜ ਲਾ ਕੇ ਸੱਚਖੰਡ ਦੀ ਤਿਆਰੀ ਕਰ ਰਹੇ ਹੋ, ਕਿਹਦੇ ਲੜ ਲਾ ਕੇ? ਦਾਤਾ ਜੀਓ, ਸਾਡੀਆਂ ਫਰਿਆਦਾਂ ਕੌਣ ਸੁਣੇਗਾ? ਕੌਣ ਸਾਨੂੰ ਉਪਦੇਸ਼ ਦੇ ਕੇ ਮੁਕਤੀ ਦਾ ਰਾਹ ਦੱਸੇਗਾ? ਸਿੰਘਾਂ ਦੀ ਬੇਨਤੀ ਸੁਣ ਕੇ ਸਤਿਗੁਰਾਂ ਨੇ ਆਗਿਆ ਕੀਤੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਵੇ। ਜਦੋਂ ਪ੍ਰਕਾਸ਼ ਹੋ ਗਿਆ ਤਾਂ ਆਪ ਨੇ ਪੰਜ ਸਿੰਘ ਤਿਆਰ ਬਰ ਤਿਆਰ ਕਰਕੇ ਹਜ਼ੂਰੀ ਵਿੱਚ ਖੜ੍ਹੇ ਕੀਤੇ। ਫਿਰ ਆਪ ਜੀ ਨੇ ਤਿੰਨ ਪਰਕਰਮਾ ਕੀਤੀਆਂ ਅਤੇ ਪੰਜ ਪੈਸੇ ਨਾਰੀਅਲ ਅੱਗੇ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਬਚਨ ਕੀਤਾ ਕਿ ਅੱਜ ਤੋਂ ਦੇਹਧਾਰੀ ਗੁਰੂ ਦਾ ਸਿਲਸਿਲਾ ਬੰਦ ਕਰਕੇ ਅਸੀਂ ਇਸ ਮਹਾਨ ਬਾਣੀ ਨੂੰ, ਜੋ ਆਤਮਾ ਨੂੰ ਪ੍ਰਕਾਸ਼ ਦੇਣ ਵਾਲੀ ਗੁਰੂ ਸਾਹਿਬਾਨ ਅਤੇ ਪ੍ਰਭੂ ਨਾਲ ਇੱਕ ਰੂਪ ਹੋਏ ਭਗਤਾਂ ਨੇ ਉਚਾਰਨ ਕੀਤੀ ਹੋਈ ਹੈ, ਆਦਿ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰੂ ਗੱਦੀ ਤੇ ਸਥਾਪਿਤ ਕਰਦੇ ਹਾਂ। ਸਾਡੇ ਮਗਰੋਂ ਇਹ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੁਗੋ ਜੁਗ ਅਟਲ ਰਹਿਣਗੇ। ਫਿਰ ਆਪ ਜੀ ਨੇ ਫਰਮਾਇਆ, ਇਸ ਮਹਾਨ ਗ੍ਰੰਥ ਦੀ ਹਜ਼ੂਰੀ ਵਿੱਚ ਪੰਜ ਪਿਆਰੇ ਜੋ ਹੁਕਮ ਕਰਨਗੇ ਉਹਨੂੰ ਸਰਬੱਤ ਖਾਲਸਾ ਗੁਰੂ ਦਾ ਹੁਕਮ ਜਾਣ ਕੇ ਪ੍ਰਵਾਨ ਕਰੇ। ਜਿਨ੍ਹੇ ਸਾਡੇ ਪੰਜ ਭੌਤਿਕ ਸਰੀਰ ਦੇ ਦਰਸ਼ਨ ਕਰਨੇ ਹੋਣ ਉਹ ਸਾਡੇ ਖਾਲਸੇ ਦੇ ਦਰਸ਼ਨ ਕਰੇ ਅਤੇ ਜਿਨ੍ਹੇ ਸਾਡੇ ਆਤਮ ਦਰਸ਼ਨ ਕਰਨੇ ਹੋਣ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੇ। ਆਪ ਨੇ ਫਰਮਾਇਆ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜਾ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੈਂ ਲੇਹ। ਇਹ ਘਟਨਾ ਕੱਤਕ ਸੁਦੀ ਦੂਜ ਸੰਮਤ ਸਤਾਰਾਂ ਸੌ ਪੈਂਹਠ ਵਾਲੇ ਦਿਨ ਦੀ ਹੈ, ਜਦੋਂ ਦਸਮ ਪਾਤਸ਼ਾਹ ਜੀ ਨੇ ਦੇਹਧਾਰੀ ਗੁਰੂ ਦੀ ਪਰੰਪਰਾ ਬੰਦ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੀ ਥਾਂ ਤੇ ਗੁਰੂ ਥਾਪਿਆ ਤੇ ਸਰਬੱਤ ਖਾਲਸਾ ਪੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਕੀਤਾ। ਹੁਣ ਸਤਿਗੁਰਾਂ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਵੀ ਸਾਡਾ ਅੰਗੀਠਾ ਤਿਆਰ ਕਰੋ, ਉਹਦੇ 'ਚ ਫਿਰ ਇਹ ਕਨਾਤਾਂ ਲਾ ਦਿਓ। ਆਗਿਆ ਹੋਣ ਤੇ ਸਿੱਖਾਂ ਨੇ ਚੰਦਨ ਦੀ ਚਿਖਾ ਤਿਆਰ ਕਰ ਦਿੱਤੀ ਅਤੇ ਉਹਦੇ ਚਾਰੇ ਪਾਸੇ ਕਨਾਤਾਂ ਲਾਤੀਆਂ। ਸਾਹਿਬ ਜੀ ਨੇ ਆਪਣੇ ਪੂਰੇ ਸ਼ਸਤਰ ਬਸਤਰ ਸਜਾਏ ਹੋਏ ਸਨ। ਆਪ ਦਾ ਖੁੱਲ੍ਹਾ ਦਾੜਾ ਅਤੇ ਮਸ਼ਹਿਰਾ ਬੜੇ ਨੂਰਾਨੀ ਵਿਖਾਈ ਦਿੰਦੇ ਸਨ। ਆਪ ਜੀ ਸ਼ੋਕ ਵਿੱਚ ਡੁੱਬੇ ਹੋਏ ਸਿੱਖਾਂ ਨੂੰ ਅਕਾਲ ਪੁਰਖ ਦਾ ਭਾਣਾ ਮੰਨਣ ਦਾ ਉਪਦੇਸ਼ ਦਿੱਤਾ। ਫਰਮਾਇਆ ਕਿ ਕੁਦਰਤ ਦੀ ਮਰਿਆਦਾ ਅਨੁਸਾਰ ਇਹ ਸਥੂਲ ਸਰੀਰ ਮਿਲਦੇ ਤੇ ਵਿਛੜਦੇ ਰਹਿੰਦੇ ਨੇ, ਇਹ ਬਿਨਸਨਹਾਰ ਹਨ, ਇਹਨਾਂ ਦਾ ਮੋਹ ਨਹੀਂ ਨਿਭਦਾ। ਆਪਣੇ ਮਨ ਗੁਰੂ ਚਰਨਾਂ ਵਿੱਚ ਲਾਉਂਦੇ ਹੋਏ ਗੁਰਬਾਣੀ ਪੜ੍ਹਿਆ ਕਰੋ, ਉਹਦੀ ਸਿੱਖਿਆ ਧਾਰ ਕੇ ਚੱਲੋ, ਤੁਹਾਡਾ ਜਨਮ ਸਫਲਾ ਹੋਵੇਗਾ। ਸਤਿਨਾਮ ਦਾ ਜਾਪ ਕਰਨਾ, ਵੰਡ ਛਕਣਾ, ਧਰਮ ਦੀ ਕਿਰਤ ਕਰਨੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ। ਮਹਾਰਾਜ ਜੀ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਵੀ ਆਪਣੇ ਮਨ ਗੁਰੂ ਚਰਨਾਂ ਵਿੱਚ ਲਾਉਂਦੇ ਹੋਏ ਗੁਰਬਾਣੀ ਪੜ੍ਹਿਆ ਕਰੋ, ਉਹਦੀ ਸਿੱਖਿਆ ਧਾਰ ਕੇ ਚੱਲੋ, ਤੁਹਾਡਾ ਜਨਮ ਸਫਲਾ ਹੋ ਜਾਵੇਗਾ। ਜੀਵਨ ਵਿੱਚ ਰਹਿੰਦਿਆਂ ਸ਼ਾਸਤਰਾਂ ਦਾ ਅਭਿਆਸ ਕਰਨਾ, ਗੁਰੂ ਇਤਿਹਾਸ ਸੁਣਨਾ, ਪੰਜ ਰਹਿਤਵਾਨ ਸਿੰਘਾਂ ਨੂੰ ਸਾਡਾ ਰੂਪ ਸਮਝਣਾ, ਇਹਨਾਂ ਨੂੰ ਦਿੱਤਾ ਹੋਇਆ ਭੋਜਨ ਬਸਤਰ ਸਾਨੂੰ ਪਹੁੰਚਾ ਪਹੁੰਚਿਆ ਜਾਣਨਾ। ਜਿਹੜਾ ਸਿੱਖ ਸ਼ਰਧਾ ਧਾਰ ਕੇ ਪੰਜ ਸਿੰਘਾਂ ਤੋਂ ਅਰਦਾਸਾਂ ਕਰਾਏਗਾ, ਉਹਦੇ ਸਾਰੇ ਮਨੋਰਥ ਪੂਰਨ ਹੋ ਜਾਣਗੇ। ਜਿੱਥੇ ਪੰਜ ਸਿੰਘ ਇਕੱਠੇ ਹੋ ਕੇ ਅਰਦਾਸ ਕਰਨਗੇ, ਅਸੀਂ ਉੱਥੇ ਮੌਜੂਦ ਹੋਵਾਂਗੇ। ਇਸ ਪ੍ਰਕਾਰ ਬਚਨ ਕਰਦਿਆਂ ਅੱਧੀ ਰਾਤ ਬੀਤ ਗਈ। ਤਦ ਮਹਾਰਾਜ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਫਿਰ ਪੰਜ ਦੋਹਰੇ ਪੜ੍ਹ ਕੇ ਅਰਦਾਸਾਂ ਕੀਤਾ। ਅਰਦਾਸ ਤੋਂ ਬਾਅਦ ਆਪ ਜੀ ਨੇ ਮਖਮਲ ਦਾ ਕਮਰ ਕੱਸਾ ਕਰਕੇ ਉਹਦੇ ਨਾਲ ਕਿਰਪਾਨ ਕੱਸ ਲਈ, ਮੋਢੇ ਉੱਪਰ ਧਨੁੱਖ ਧਾਰ ਲਿਆ, ਹੱਥ ਵਿੱਚ ਬੰਦੂਕ ਪਕੜ ਲਈ। ਸਿੱਖਾਂ ਨੂੰ ਦਰਸ਼ਨ ਦੇਣ ਵਾਸਤੇ ਤੰਬੂ ਤੋਂ ਬਾਹਰ ਆ ਖੜੇ ਹੋਏ। ਆਪ ਨੇ ਸੇਵਾਦਾਰ ਨੂੰ ਹੁਕਮ ਕੀਤਾ ਕਿ ਤਬੇਲੇ ਵਿੱਚ ਸਾਡੀ ਸਵਾਰੀ ਦਾ ਘੋੜਾ ਤਿਆਰ ਕਰ ਦਿਓ। ਫਿਰ ਆਪ ਜੀ ਨੇ ਸਰਬੱਤ ਸੰਗਤ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਈ ਅਤੇ ਚੰਦਨ ਦੀ ਚਿਖਾ ਵੱਲ ਚੱਲ ਪਏ। ਚਿਖਾ ਦੁਆਲੇ ਉੱਚੀਆਂ ਕਨਾਤਾਂ ਤਣੀਆਂ ਸਨ। ਆਪ ਸ਼ਸਤਰਾਂ ਬਸਤਰਾਂ ਨਾਲ ਸਜੇ ਚਿਖਾ ਉੱਪਰ ਚੌਂਕੜਾ ਮਾਰ ਕੇ ਬੈਠ ਗਏ। ਸਿੰਘਾਂ ਨੂੰ ਆਗਿਆ ਕੀਤੀ ਕਿ ਚਿਖਾ ਨੂੰ ਅਗਨੀ ਲਾ ਕੇ ਤੁਸੀਂ ਸਾਰਿਆਂ ਨੇ ਬਾਹਰ ਚਲੇ ਜਾਣਾ, ਫਿਰ ਆਪੋ ਆਪਣੇ ਦੇਸ਼ ਨੂੰ ਪਰਤ ਜਾਣਾ। ਕੇਵਲ ਜਥੇਦਾਰ ਸੰਤੋਖ ਸਿੰਘ ਸਾਡੇ ਸਥਾਨ ਦੀ ਸੇਵਾ ਲਈ ਇੱਥੇ ਟਿਕਣਗੇ। ਆਪ ਜੀ ਨੇ ਭਾਈ ਸੰਤੋਖ ਸਿੰਘ ਨੂੰ ਆਗਿਆ ਕੀਤੀ, ਇਸ ਸਥਾਨ ਤੇ ਸੰਗਤਾਂ ਵੱਲੋਂ ਜੋ ਕਾਰ ਭੇਟਾ ਆਵੇ ਉਹਦਾ ਲੰਗਰ ਚਲਾਉਣਾ, ਸਾਡੇ ਬਾਅਦ ਸਾਡਾ ਅੰਗੀਠਾ ਨਹੀਂ ਫੋਲਣਾ, ਨਾ ਸਾਡੀ ਸਮਾਧ ਬਣਾਉਣੀ। ਜਿਹੜਾ ਅਜਿਹਾ ਕਰੇਗਾ ਉਹਦੀ ਕੁੱਲ ਦਾ ਨਾਸ ਹੋ ਜਾਵੇਗਾ। ਇਸ ਤੋਂ ਬਾਅਦ ਸਰਬੱਤ ਸੰਗਤਾਂ ਨੇ ਆਪ ਜੀ ਦੀ ਚਿਖਾ ਦੀ ਪਰਿਕਰਮਾ ਕੀਤੀ, ਚਰਨਾਂ ਤੇ ਮੱਥਾ ਟੇਕ ਕੇ ਬਾਹਰ ਚਲੀਆਂ ਗਈਆਂ। ਪੰਜ ਸਿੰਘਾਂ ਨੇ ਆਪ ਦੀ ਚਿਖਾ ਨੂੰ ਅਗਨੀ ਲਗਾਈ, ਤੰਬੂ ਤੋਂ ਬਾਹਰ ਚਲੇ ਆਏ।
ਤੰਬੂ ਤੋਂ ਬਾਹਰ ਅਨੇਕਾਂ ਦੀਵੇ ਮਸ਼ਾਲਾਂ ਜਗ ਰਹੀਆਂ ਸਨ। ਦਿਨ ਜਿਹਾ ਚਾਨਣ ਹੋ ਰਿਹਾ ਸੀ। ਤੰਬੂ ਦੇ ਅੰਦਰ ਅਦਭੁਤ ਪ੍ਰਕਾਸ਼ ਹੋ ਰਿਹਾ ਸੀ। ਅਨੋਖੇ ਨਾਦ ਸ਼ਬਦ ਸੁਣਾਈ ਦੇ ਰਹੇ ਸਨ। ਮਹਾਰਾਜ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਉਸ ਵੇਲੇ ਤੱਕ ਲਗਾਤਾਰ ਮਹਾਰਾਜ ਜੀ ਦੇ ਸੁਣਾਈ ਦਿੰਦੇ ਰਹੇ, ਜਦੋਂ ਕਿ ਆਪ ਨੇ ਆਪਣੇ ਜੋਗ ਬਲ ਦੀ ਅਗਨੀ ਨੂੰ ਪ੍ਰਚੰਡ ਕਰਕੇ ਆਪਣੀ ਜੋਤ ਮਹਾ ਜੋਤ ਵਿੱਚ ਲੀਨ ਕਰ ਲਈ। ਸਤਿਗੁਰ ਜੀ ਤਾਂ ਇਸ ਪ੍ਰਕਾਰ ਸੱਚਖੰਡ ਵਿੱਚ ਜਾ ਬਿਰਾਜੇ, ਪਰ ਸੰਗਤਾਂ ਆਪ ਜੀ ਦੇ ਤੰਬੂ ਦੇ ਬਾਹਰ ਬੈਠੀਆਂ ਆਪ ਜੀ ਨੂੰ ਯਾਦ ਕਰਕੇ ਹੰਝੂ ਕੇਰ ਰਹੀਆਂ ਸਨ। ਸਿੱਖਾਂ ਦੇ ਮਨ ਇੰਨੇ ਭਰੇ ਹੋਏ ਸਨ ਕਿ ਕੋਈ ਦੂਜੇ ਨਾਲ ਗੱਲ ਨਹੀਂ ਸੀ ਕਰਦਾ, ਦੂਜੇ ਵੱਲ ਵੇਖਦਾ ਵੀ ਨਹੀਂ ਸੀ। ਸਾਰੇ ਸਾਹਿਬ ਦੇ ਨੂਰਾਨੀ ਸਰੂਪ ਨੂੰ ਯਾਦ ਕਰਦੇ ਧਿਆਨ ਮਗਨ ਹੋਏ ਬੈਠੇ ਸਨ। ਇਸ ਪ੍ਰਕਾਰ ਸੰਗਤਾਂ ਨੂੰ ਸਤਿਗੁਰਾਂ ਦੀ ਯਾਦ ਵਿੱਚ ਬੈਠਿਆਂ ਸਵੇਰਾ ਹੋ ਗਿਆ। ਤਦ ਇੱਕ ਸੇਵਾਦਾਰ ਨੇ ਆ ਕੇ ਦੱਸਿਆ ਕਿ ਸਾਹਿਬ ਜੀ ਦੀ ਖਾਸ ਸਵਾਰੀ ਵਾਲਾ ਕਮੈਤ ਘੋੜਾ ਤਬੇਲੇ ਵਿੱਚ ਨਹੀਂ, ਤਬੇਲੇ ਦੇ ਦਰਵਾਜ਼ੇ ਬੰਦ ਨੇ। ਬਾਹਰ ਸੇਵਾਦਾਰ ਰਾਤ ਭਰ ਜਾਗਦੇ ਨਿਗਰਾਨੀ ਕਰਦੇ ਰਹੇ ਨੇ, ਪਤਾ ਨਹੀਂ ਕਮੈਤ ਘੋੜਾ ਕਿਸ ਤਰ੍ਹਾਂ ਬਾਹਰ ਚਲਾ ਗਿਆ। ਸੇਵਾਦਾਰ ਦੀ ਗੱਲ ਸੁਣ ਕੇ ਸੰਗਤਾਂ ਅਚਰਜ ਹੋ ਰਹੀਆਂ ਸਨ ਕਿ ਲੰਗਰ ਵਾਸਤੇ ਜੰਗਲ ਵਿੱਚੋਂ ਲੱਕੜਾਂ ਲਿਆਉਣ ਵਾਲਾ ਸੇਵਾਦਾਰ ਉੱਥੇ ਆਇਆ। ਉਹਨੇ ਦੱਸਿਆ ਕਿ ਸਤਿਗੁਰ ਜੀ ਮੈਨੂੰ ਜੰਗਲ ਵਿੱਚ ਮਿਲੇ ਹਨ, ਆਪ ਕਮੈਤ ਘੋੜੇ ਦੇ ਅਸਵਾਰ ਸਨ। ਆਪ ਜੀ ਨੇ ਮੈਨੂੰ ਹੁਕਮ ਕੀਤਾ ਕਿ ਸੰਗਤਾਂ ਨੂੰ ਜਾ ਕੇ ਦੱਸ ਦਿਓ ਕਿ ਕਮੈਤ ਘੋੜਾ ਅਸੀਂ ਲੈ ਕੇ ਜਾ ਰਹੇ ਹਾਂ, ਤੁਸੀਂ ਚਿੰਤਾ ਤੇ ਸ਼ੋਕ ਛੱਡ ਕੇ ਸਤਿਨਾਮ ਦਾ ਜਾਪ ਕਰੋ। ਇਹ ਸੁਣ ਕੇ ਸਭਨਾਂ ਨੂੰ ਨਿਸ਼ਚਾ ਹੋ ਗਿਆ ਕਿ ਸਤਿਗੁਰ ਜੀ ਦੇਹ ਸਹਿਤ ਸੱਚਖੰਡ ਨੂੰ ਸਿਧਾਰੇ ਨੇ। ਅਗਲੇ ਦਿਨ ਸਿੰਘਾਂ ਨੇ ਜਦੋਂ ਕਨਾਤਾਂ ਖੋਲ੍ਹ ਕੇ ਆਪ ਜੀ ਦੀ ਚਿਖਾ ਦੀ ਭਸਮ ਇਕੱਠੀ ਕੀਤੀ, ਜਿਹੜੇ ਸ਼ਾਸਤਰ ਸਤਿਗੁਰ ਜੀ ਪਹਿਨ ਕੇ ਚਿਖਾ ਤੇ ਬੈਠੇ ਸਨ, ਉਹਨਾਂ ਵਿੱਚੋਂ ਕੋਈ ਵੀ ਸ਼ਾਸਤਰ ਭਸਮ ਵਿੱਚੋਂ ਨਾ ਮਿਲਿਆ। ਇਸ ਤੋਂ ਸਤਿਗੁਰਾਂ ਦੇ ਸੰਦੇਹ ਸੱਚਖੰਡ ਜਾਣ ਦਾ ਨਿਸ਼ਚਾ ਹੋਰ ਪੱਕਾ ਹੋ ਗਿਆ। ਸਿੰਘਾਂ ਨੇ ਅੰਗੀਠੇ ਦੀ ਵਿਭੂਤੀ ਇਕੱਠੀ ਕਰਕੇ ਉੱਥੇ ਸਿੰਘਾਸਣ ਸਥਾਪਿਤ ਕਰ ਦਿੱਤਾ। ਆਖਿਆ ਕਿ ਜੋ ਇਸ ਸਥਾਨ ਦੇ ਦਰਸ਼ਨ ਕਰਨ ਆਵੇਗਾ, ਉਹਦੇ ਜਨਮ ਮਰਨ ਦੇ ਦੁੱਖ ਕੱਟੇ ਜਾਣਗੇ, ਜੋ ਕਾਮਨਾ ਉਹ ਕਰੇਗਾ ਉਹ ਪੂਰੀ ਹੋਵੇਗੀ। ਇਸ ਸਥਾਨ ਦਾ ਨਾਂ ਸ਼੍ਰੀ ਅਵਚਲ ਨਗਰ ਜਾਂ ਹਜੂਰ ਸਾਹਿਬ ਕਰਕੇ ਪ੍ਰਸਿੱਧ ਹੈ। ਕੋਈ ਦਿਨ ਬੀਤਣ ਤੇ ਸੰਗਤਾਂ ਆਪਣੇ ਆਪਣੇ ਦੇਸ਼ ਨੂੰ ਪਰਤ ਪਈਆਂ। ਪਿੱਛੇ ਭਾਈ ਸੰਤੋਖ ਸਿੰਘ ਜੀ ਅਸਥਾਨ ਦੀ ਸੇਵਾ ਕਰਦੇ ਰਹੇ। ਜੋ ਸੰਗਤਾਂ ਪੰਜਾਬ ਵੱਲ ਪਰਤੀਆਂ, ਉਹਨਾਂ ਵਿੱਚੋਂ ਕੁਝ ਸਿੰਘਾਂ ਨੇ ਦਿੱਲੀ ਪਹੁੰਚ ਕੇ ਸਤਿਗੁਰਾਂ ਦੇ ਜੋਤੀ ਜੋਤ ਸਮਾਉਣ ਦੀ ਸਾਰੀ ਵਾਰਤਾ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਨੂੰ ਸੁਣਾਈ। ਇਹਨੂੰ ਸੁਣ ਕੇ ਦੋਵਾਂ ਮਾਤਾਵਾਂ ਨੇ ਬਹੁਤ ਸ਼ੋਕ ਕੀਤਾ। ਜਦੋਂ ਸੰਗਤਾਂ ਨੂੰ ਖਬਰ ਹੋਈ ਤਾਂ ਦਿੱਲੀ ਅਤੇ ਬਾਹਰੋਂ ਦੂਰ ਦੂਰ ਤੋਂ ਸੰਗਤਾਂ ਮਾਤਾਵਾਂ ਜੀ ਕੋਲ ਆਈਆਂ। ਇਸ ਤੋਂ ਉਪਰੰਤ ਮਾਤਾ ਸਾਹਿਬ ਕੌਰ ਜੀ ਆਪਣੇ ਸੁਆਮੀ ਦੇ ਵਿਜੋਗ ਨੂੰ ਸਹਿਣ ਨਾ ਕਰਦੇ ਹੋਏ ਛੇਤੀ ਪਰਲੋਕ ਸੁਧਾਰ ਗਏ। ਮਾਤਾ ਸੁੰਦਰੀ ਜੀ ਮਗਰੋਂ ਲਗਭਗ ਚਾਲੀ ਸਾਲ ਪੰਥ ਦੀ ਅਗਵਾਈ ਕਰਦੇ ਰਹੇ। ਆਪ ਸੰਮਤ ਅਠਾਰਾਂ ਸੌ ਚਾਰ ਵਿੱਚ ਦਿੱਲੀ ਵਿਖੇ ਹੀ ਜੋਤੀ ਜੋਤ ਸਮਾ ਗਏ। ਆਪ ਜੀ ਦਾ ਸਥਾਨ ਦਿੱਲੀ ਵਿਖੇ ਮਾਤਾ ਸੁੰਦਰੀ ਜੀ ਦਾ ਗੁਰਦੁਆਰਾ ਕਰਕੇ ਪ੍ਰਸਿੱਧ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।